ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ ਐਸਐਸ ਨਿਊਜ਼ ਪੰਜਾਬ, ਸਹੀ ਖਬਰ ਦੇਣ ਵਾਲਾ YouTube channel.
ਭਾਰਤੀ ਜਨਤਾ ਪਾਰਟੀ ਦੇ ਗੁਰਦਾਸਪੁਰ ਤੋਂ ਉਮੀਦਵਾਰ ਦਿਨੇਸ਼ ਬੱਬੂ ਨੇ ਕਾਦੀਆਂ 'ਚ ਰੋਡ ਸ਼ੋਅ ਕੀਤਾ ਤੇ ਮਹੱਲਾ ਦੀਆਂ ਦੋ ਰੈਲੀਆਂ ਕੀਤੀਆਂ।
ਫਿਰ ਜਿੱਦਣ ਵੋਟਾਂ ਪੈਣੀਆਂ ਨੇ, ਉਸ ਦਿਨ ਇੱਕ ਇੱਕ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਵਾਸਤੇ ਕੱਢਣੀ।
ਸੀਨੀਅਰ ਨੇਤਾ ਫਤਿਹ ਜੰਗ ਸਿੰਘ ਬਾਜਵਾ, ਮੰਡਲ ਪ੍ਰਧਾਨ ਗੁੜ ਰਾਜਪੂਤ ਕਸ਼ਮੀਰ ਸਿੰਘ ਰਾਜਪੂਤ, ਵਰਿੰਦਰ ਪ੍ਰਭਾਕਰ, ਸਤੀਸ਼ ਕੁਮਾਰ ਸੂਰੀ, ਬਿਰਜ ਮੋਹਨ, ਸੰਜੀਵ ਕੁਮਾਰ, ਅਰਜਨ ਪੱਟੀ, ਰਾਜਵੀਰ ਸਿੰਘ, ਪਿੰਦਰ ਸਿੰਘ ਬਿੱਟੀ, ਕਮਲ ਜੋਤੀ, ਬੀਜੇਪੀ ਪਾਰਟੀ ਦੇ ਵਰਕਰ ਅਤੇ ਪੁਲਿਸ ਪ੍ਰਸ਼ਾਸਨ ਹਾਜ਼ਰ ਸਨ।
ਇਹ ਨਹੀਂ ਸੋਚਣਾ ਕਿ ਮੇਰੀ ਇੱਕ ਵੋਟ ਨਾਲ ਕੋਈ ਫਰਕ ਨਹੀਂ ਪੈਣਾ। ਇੱਕ ਇੱਕ ਵੋਟ ਜਿਹੜੀ ਆ ਕੀਮਤੀ ਹੈ ਔਰ ਉਸ ਦਿਨ ਇੱਕ ਇੱਕ ਵੋਟ ਜਿਹੜੀ ਆ ਪ੍ਰਧਾਨ ਜੀ ਘਰੋਂ ਕੱਢਣੀ ਹੈ ਔਰ ਫਿਰ ਵੋਟਾਂ ਪੋਲ ਕਰਾਉਣੀਆਂ ਨੇ। ਇਹ ਚੁਣਾਵ ਦੇਸ਼ ਦਾ ਚੁਣਾਵ ਹੈ, ਬੱਬ- ਦਿਨੇਸ਼ ਬੱਬੂ ਦਾ ਚੁਣਾਵ ਨਹੀਂ। ਇਹ ਚੁਣਾਵ ਮੋਦੀ ਜੀ ਦਾ ਚੁਣਾਵ ਹੈ। ਇਸ ਕਰਕੇ ਇਸ ਚੁਣਾਵ 'ਚ ਸਭ ਦਾ ਫਰਜ਼ ਬਣਦਾ ਹੈ ਕਿ ਆਪਣਾ ਆਪਣਾ ਯੋਗਦਾਨ ਪਾਓ ਔਰ ਖਾਸ ਕਰਕੇ ਜਿਹੜੇ ਸਾਰੇ ਲੋਕ ਆਏ ਨੇ, ਇਹਨਾਂ ਦਾ ਚੁਣਾਵ ਹੈ। ਮੇਰਾ ਜਿਸ ਤਰੀਕੇ ਨਾਲ ਉੱਥੇ ਲੋਕ ਆਏ, ਅਸੀਂ ਵੀ ਨਹੀਂ ਸੋਚਿਆ ਇੰਨੇ ਲੋਕ ਆਣੇ ਨੇ ਔਰ ਜਿੰਨੇ ਲੋਕ ਅੰਦਰ ਬੈਠੇ ਸੀ, ਉਸ ਤੋਂ ਤਿੰਨ ਗੁਣਾ ਵੱਧ ਲੋਕ ਬਾਹਰ ਬੈਠੇ ਖੜੇ ਕਰੇ। ਇੰਨੀ ਗਰਮੀ ਸੀ, ਲੇਕਿਨ ਉਹਦੇ ਬਾਵਜੂਦ ਲੋਕਾਂ ਦਾ ਦੇਖੋ ਪਿਆਰ ਮੋਦੀ ਜੀ ਨਾਲ, ਕੋਈ ਵਿਅਕਤੀ ਉੱਥੋਂ ਹਿੱਲਿਆ ਨਹੀਂ। ਔਰ ਮੋਦੀ ਜੀ ਜਦੋਂ ਉੱਥੋਂ ਗਏ ਨੇ, ਉਹਨਾਂ ਨੇ ਫਿਰ ਆਪਣਾ ਹੈਲੀਕਾਪਟਰ ਘੁਮਾਇਆ ਤਾਂ ਫਿਰ ਉਸ ਤੋਂ ਬਾਅਦ ਉਹ ਉਹਨਾਂ ਚੱਕਰ ਲਗਾਇਆ, ਦੇਖਿਆ ਸੜਕਾਂ 'ਚ ਕਿੰਨੇ।
ਹਾਂਜੀ ਸਰ, ਦੇਖਿਓ ਇੱਧਰ।